ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਉੱਥੇ ਹੀ ਸਿਆਸੀ ਅਖਾੜਾ ਵੀ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਹਰਮੀਤ ਸਿੰਘ ਸੰਧੂ ਕੀ ਬਣ ਸਕਣਗੇ ਐਮਐਲਏ, ਕੀ ਬਾਜੀ ਹੋਰ ਪਾਰਟੀ ਮਾਰੇਗੀ? ਲਗਾਤਾਰ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਹਰਮੀਤ ਸਿੰਘ ਸੰਧੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਵਿਰੋਧੀ ਧਿਰ ਦੇ ਉੱਤੇ ਪਲਟਵਾਰ ਤੱਕ ਕੀਤਾ ਜਾ ਰਿਹਾ ਹੈ। ਤੇ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਕਿ ਉਮੀਦਵਾਰ ਹਰਮੀਤ ਸਿੰਘ ਸੰਧੂ ਐਲਾਨੇ ਗਏ ਨੇ, ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਅ, ਪੰਜਾਬੀਆਂ ਨੂੰ ਅਪੀਲ ਜਿਹੜੇ ਕਿ ਤਰਨਤਾਰਨ ਦੇ ਵਾਸੀਆਂ ਨੂੰ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤਾਂ ਭਗਵੰਤ ਸਿੰਘ ਜੀ ਮਾਨ ਵੱਲੋਂ ਜੇ ਅੱਜ ਜ਼ਿੰਮੇਵਾਰੀ ਮੈਨੂੰ ਦਿੱਤੀ ਆ, ਉਹਦੇ ਲਈ ਤੁਸੀਂ ਵੀ ਸਾਰੇ, ਜਦੋਂ ਮੈਂ ਪਿੰਡ ਪਿੰਡ ਜਾਂਦਾ, ਪਾਰਟੀ ਦੀਆਂ ਪ੍ਰਾਪਤੀਆਂ, ਪਾਰਟੀ ਨੇ ਕੀ ਕਰਨਾ, ਪਾਰਟੀ ਦਾ ਕੀ ਅਗਲਾ ਆਉਣ ਵਾਲਾ ਸਮਾਂ ਕਿਵੇਂ ਆਪਾਂ ਚੱਲਣਾ ਸਾਰਿਆਂ ਨੇ, ਇਹ ਆਪਾਂ ਸਾਰੇ ਜਾਣਦੇ ਆ। ਮੇਰਾ ਖਿਆਲ ਤੁਹਾਡੇ ਪਿੰਡ ਵੀ ਜਿਹੜੇ ਬੀਮਾ ਯੋਜਨਾ ਸ਼ੁਰੂ ਹੋ ਗਈ ਆ, ਔਰ ਬੀਮਾ ਯੋਜਨਾ ਇਸ ਤਰੀਕੇ ਨਾਲ ਸ਼ੁਰੂ ਹੋਈ, ਹਰ ਘਰ ਪ੍ਰਤੀ ਦਸ ਲੱਖ ਰੁਪਈਆ ਸਰਕਾਰ ਆਪਣੇ ਕੋਲੋਂ ਜਿਹੜਾ ਆ ਉਹ ਖਰਚਾ ਦਊਗੀ। ਉਹ ਕਿਵੇਂ, ਆਪਾਂ ਜੇ ਹਿਸਾਬ ਕਿਤਾਬ ਲਾਈਏ, ਕਿਉਂਕਿ ਇਹ ਬੀਮਾ ਯੋਜਨਾ, ਸਿਹਤ ਬੀਮਾ ਯੋਜਨਾ ਜਿਹੜੀ ਆ, ਉਹ ਹਰ ਘਰ ਦਾ ਕਾਰਡ ਬਣਦਾ ਆ। ਔਰ ਚਲੋ ਆਪਾਂ ਤੇ ਆਂਹਦੇ ਮਹਾਰਾਜ ਸਾਰਿਆਂ ਨੂੰ ਤੰਦਰੁਸਤ ਰੱਖੇ, ਪਰ ਖੁਦਾ ਨਾ ਖਾਸਤਾ ਕੋਈ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਤੇ ਉਹ ਬੀਮਾ ਯੋਜਨਾ ਦਸ ਲੱਖ ਰੁਪਈਆ ਸਰਕਾਰ ਆਪਣੇ ਕੋਲੋਂ ਦਊਗੀ। ਇੱਥੇ ਬਸ ਨਹੀਂ, ਨੌਜਵਾਨਾਂ ਲਈ ਸਟੇਡੀਅਮ ਸ਼ੁਰੂ ਹੋ ਗਏ ਆ ਬਣਨੇ। ਤੀਹ ਸਟੇਡੀਅਮ ਨੌਜਵਾਨਾਂ ਲਈ ਆਪਣੇ ਹਲਕੇ ਦੇ ਵਿੱਚ ਆਉਣੇ ਆ, ਤੀਹ ਸਟੇਡੀਅਮ। ਉਹਦੇ ਨਾਲ ਤੁਸੀਂ ਕਮ ਸੇ ਕਮ ਜਿਹੜੀ ਆਪਣੀ ਨੌਜਵਾਨੀ ਆ, ਉਹ ਕਮ ਸੇ ਕਮ ਚੰਗੇ ਰੁਝਾਨ ਵਾਲੇ ਬੰਨੇ ਚੱਲੂਗੀ, ਚੰਗਾ ਸਿਸਟਮ ਵੇਖੂਗੀ, ਤਾਂ ਹੀ ਇਹ ਕੰਮ ਚੱਲਣੇ ਆ। ਔਰ ਉਹਦੇ ਵਿੱਚ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਆ, ਉਹ ਜਿਹੜੀ ਲਾਲ ਲਕੀਰ ਦੇ ਅੰਦਰ ਮਕਾਨ ਹੋਣਗੇ, ਉਹ ਪਲਾਟ ਹੋਣਗੇ ਜਾਂ ਹੋਰ ਵੀ ਕਿਸੇ ਦੀ ਕੋਈ ਜਗ੍ਹਾ ਆ ਲਾਲ ਲਕੀਰ ਦੇ ਅੰਦਰ, ਉਹਦੇ ਵੀ ਮਾਲਕੀ ਦੇ ਹੱਕ ਜਿਹੜੇ ਆ ਸਰਵੇ ਹੋ ਗਿਆ ਆ। ਜੇ ਕੋਈ ਰਹਿ ਗਿਆ ਬੰਦਾ, ਉਹ ਵੀ ਮੈਂ ਇੱਥੇ ਟੀਮਾਂ ਭੇਜ ਦੂੰਗਾ ਔਰ ਉਹ ਵੀ ਸਰਵੇ ਕਰਕੇ ਉਹ ਤੁਹਾਡੇ ਤੱਕ ਰਜਿਸਟਰੀਆਂ ਤੁਹਾਨੂੰ ਮਿਲ ਜਾਣੀਆਂ ਉਹਦੀਆਂ। ਲਾਲ ਲਕੀਰ ਤੋਂ ਅੰਦਰ ਦੀ ਮੈਂ ਗੱਲ ਕਰਦਾ। ਔਰ ਉਹ ਰਜਿਸਟਰੀਆਂ ਤੁਸੀਂ ਉਹ ਆਪਣਾ ਥਾਂ ਕਿਸੇ ਦਾ ਖਰੀਦ ਸਕਦੇ ਜੇ, ਕਿਸੇ ਦਾ ਵੇਚ ਸਕਦੇ ਜੇ। ਇੱਥੋਂ ਤੱਕ ਕਿ ਕਿਸੇ ਨੌਜਵਾਨ ਨੇ ਕੋਈ ਕੰਮ ਕਰਨਾ, ਕੋਈ ਆਪਣਾ ਪ੍ਰਾਈਵੇਟ ਕੰਮ ਕਰਨਾ, ਕੋਈ ਡੇਅਰੀ ਖੋਲ੍ਹਣੀ, ਉਹਦੇ ਤੇ ਲੋਨ ਵੀ ਮਿਲ ਜੂਗਾ।
ਆਮ ਤੌਰ ਤੇ ਕੀ ਹੁੰਦਾ ਸੀ, ਲਾਲ ਲਕੀਰ ਦੇ ਅੰਦਰ ਜਿਹੜੀਆਂ ਥਾਵਾਂ ਹੁੰਦੀਆਂ ਸੀ, ਉਹਨੂੰ ਕੋਈ ਸਕੀਮ, ਭਾਵੇਂ ਕੋਈ ਸਕੀਮ ਸਰਕਾਰ ਵੱਲੋਂ ਆਉਂਦੀ ਸੀ ਜਾਂ ਸੈਂਟਰ ਸਰਕਾਰ ਵੱਲੋਂ ਆਉਂਦੀ ਸੀ ਕਿ ਕੋਈ ਲੈਂਟਰ ਪਾਉਣ ਦੀ, ਕੋਈ ਬਾਲੇ ਪਾਉਣ ਦੀ, ਉਹ ਉਹਦੇ ਤੇ ਲਾਗੂ ਨਹੀਂ ਸੀ ਹੁੰਦਾ। ਔਰ ਉਹ ਵੀ ਸਕੀਮ ਜਿਹੜੀ ਆ, ਜਦੋਂ ਤੁਹਾਡੇ ਕੋਲ ਮਾਲਕੀ ਦੇ ਹੱਕ ਹੋ ਗਏ ਤੇ ਉਹ ਉਹਦੇ ਤੇ ਉੱਤੇ ਤੁਸੀਂ ਲੋਨ ਲੈ ਸਕਦੇ ਜੇ, ਸਕੀਮਾਂ ਵੀ ਉੱਤੇ ਲਾਗੂ ਹੋ ਜਾਣਗੀਆਂ। ਮੇਰੇ ਕਹਿਣ ਤੋਂ ਭਾਵ ਕਿ ਇਹ ਜਿਹੜਾ ਸਮਾਂ ਆ, ਇਹ ਡੇਢ ਦੋ ਸਾਲ ਤੁਹਾਡੇ ਹੀ ਕੰਮ ਹੋਣੇ ਆ। ਆ ਪਾਰਟੀਆਂ ਹੋਰ ਤੁਰੀਆਂ ਫਿਰਦੀਆਂ ਨੇ, ਪਰ ਇਹਨਾਂ ਦਾ ਕੀ ਕੰਮ ਹੋਊਗਾ? ਕੀ ਕਹਿਣਗੇ ਇਹ? ਕੀ ਕਹਿਣਗੇ, ਅਸੀਂ ਸਟੇਡੀਅਮ ਬਣਾ ਦਿਆਂਗੇ? ਇਹ ਕੀ ਕਹਿਣਗੇ, ਅਸੀਂ ਮਹੱਲਾ ਕਲੀਨਿਕ ਬਣਾ ਦਿਆਂਗੇ? ਕੁਛ ਨਹੀਂ ਇਹਨਾਂ ਨੇ ਕਰਨਾ, ਸਿਰਫ ਵੋਟਾਂ ਲੈ ਕੇ ਇਹਨਾਂ ਤੁਰ ਜਾਣਾ ਤੇ ਮੁੜ ਕੇ ਫੇਰ ਆਪਾਂ ਦੋ ਸਾਲ ਇੱਕ ਦੂਜੇ ਵੱਲ ਵੇਖੀ ਜਾਣਾ। ਮੈਂ ਖਾਸ ਕਰਕੇ ਸਾਰੇ ਨੌਜਵਾਨਾਂ ਨੂੰ ਬੇਨਤੀ ਕਰੂੰਗਾ, ਵਧੀਆ ਸਟੇਡੀਅਮ ਵੀ ਬਣਾਵਾਂਗੇ ਇੱਥੇ ਵਧੀਆ ਇਸ ਗੰਡੀਵਿੰਡ ਦੀ, ਕਿਉਂਕਿ ਚਾਰ ਹਜ਼ਾਰ ਵੋਟ ਆ ਗੰਡੀਵਿੰਡ ਦੀ। ਜੇ ਕੱਲੀ ਕੱਲੀ ਨੁੱਕਰ ਮੱਲ ਕੇ ਪਵਾਓਗੇ ਤੇ ਫੇਰ ਪੈਣੀ ਹੈ। ਸੋ ਸਮਾਂ ਇਜਾਜ਼ਤ ਦਿੰਦਾ, ਇਹੋ ਬੇਨਤੀ ਕਰਦਾ ਕਿ ਗਿਆਰਾਂ ਤਰੀਕ ਨੂੰ ਇਹ ਆਪਾਂ ਫੈਸਲਾ ਕਰਨਾ ਆ ਔਰ ਮੈਂ ਤੇ ਫੇਰ ਤੁਹਾਡੇ ਕੋਲ ਰਹਿਣਾ ਆ। ਆ ਜਿਹੜੇ ਕੈਂਡੀਡੇਟ ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਇਹਨਾਂ ਨੇ ਕਿਸੇ ਨੇ ਮੁੜ ਕੇ ਲੱਭਣਾ ਨਹੀਂ। ਮੈਨੂੰ ਤੇ ਤੁਸੀਂ ਅੱਗੇ ਵੀ ਬੜੀਆਂ ਵੱਡੀ ਬਹੁਮਤ ਨਾਲ ਚਾਲੀ ਪੰਜਾਹ ਹਜ਼ਾਰ ਵੋਟ ਤੁਸੀਂ ਅੱਗੇ ਵੀ ਪਾਈ ਪਾਈ ਸੀ, ਪਰ ਧਿਆਨ ਰੱਖਿਓ, ਇਹ ਡੇਢ ਦੋ ਸਾਲ ਤੁਹਾਡੇ ਹੀ ਕੰਮ ਹੋਣੇ ਆ। ਇਹ ਜਿਹੜੀਆਂ ਪਾਰਟੀਆਂ ਫਿਰਦੀਆਂ, ਇਹਨਾਂ ਨੂੰ ਕਹਿੰਦੇ ਵੀ ਅਸੀਂ ਦੂਜੇ ਤੀਜੇ ਨੰਬਰ ਤੇ ਆ ਜਾਈਏ, ਪਹਿਲੇ ਨੰਬਰ ਵਾਲੀ ਕੋਈ ਗੱਲ ਨਹੀਂ ਗੀ। ਸੋ ਇਸ ਕਰਕੇ ਆਪਾਂ ਵੱਡਾ ਵੀ ਇਕੱਠ ਕਰਾਂਗੇ ਇੱਥੇ, ਉਦਣ ਹੋਰ ਵੀ ਗੱਲਾਂ ਤੁਹਾਨੂੰ ਦੱਸੂਗਾ। ਇੱਕੋ ਹੀ ਬੇਨਤੀ ਆ ਕਿ ਆਪਾਂ ਚੌਦਾਂ ਨੂੰ ਚੰਗਾ ਰਿਜ਼ਲਟ ਆਊਗਾ ਤੇ ਆਪਣੇ ਹਲਕੇ ਦਾ ਕੁਛ ਨਾ ਕੁਛ ਸਵਾਰਿਆ ਜਾਊ। ਬਾਕੀ ਤੁਹਾਡੇ ਨਾਲ ਬਹਿ ਕੇ ਰਾਏ ਕਰਾਂਗੇ, ਸਾਰੇ ਨੌਜਵਾਨਾਂ ਨਾਲ ਬਹਿ ਕੇ ਰਾਏ ਕਰਾਂਗੇ।